ਅੱਜ ਆਪਾਂ ਚੱਲੇ ਆਂ ਬਾਜੀ ਦੇ ਪਿੰਡ ਮਹਿਮਾ, ਪਿੰਡ ਮਹਿਮੇ ਬਾਜੀ ਦੇ ਚੱਲੇ ਆ ਬਾਈ। ਜਾ ਕੇ ਦਿੰਦੇ ਆ ਬਾਕੀ ਦੀ ਅਪਡੇਟ ਤੁਹਾਨੂੰ। ਝੋਟਾ ਇਹਦੇ ਝੋਟਾ, ਜਦੋਂ ਰੱਸਾ ਖੋਲਤਾ ਨਾ ਇਹਦਾ, ਬਸ ਇਹਨੇ ਟਾਵਰ ਨੂੰ ਹੀ ਜਾਣਾ।
ਉਹ ਤਾਂ ਬਾਲਾ ਕੁਛ ਕਰੀ ਬੈਠਾ ਗਾਂ ਲੈਣ ਲੱਗ ਰਿਹਾ।
ਹਾਂ ਵੀ ਮਾਣੇ ਵਾਲੇ ਕੋਲ ਪਹੁੰਚ ਗਏ ਫਿਰ।
ਹਾਂਜੀ ਹਾਂਜੀ।
ਠੀਕ ਆ। ਐਨੂੰ ਹਟੀ ਮੜਾ ਜਾ ਬਈ ਯਾਰ।
ਬਾਈ ਕਿੰਨੇ ਕਬੂਤਰ ਹੋ ਗਏ ਨੇ?
ਸੌ ਹੋ ਜਾਣਾ ਇੱਥੇ।
ਹੁਣ ਕਿੰਨੇ ਹੋ ਗਏ ਨੇ?
ਸੌ ਆਲਾ ਹੋ ਜਾਣਾ ਹੈ, ਜ਼ਿਆਦਾ ਨਹੀਂ ਹੁੰਦੇ।
ਠੀਕ ਹੈ। ਜੋਗਿੰਦਰ ਮੋਹਨ ਕੇ ਨਹੀਂ ਹੈਗਾ ਮੇਰਾ।
ਠੀਕ ਹੈ। ਨਹੀਂ ਬਲਦੇਵ ਦਾ ਭਰੀ ਥੱਲੋਂ।
ਨਹੀਂ ਬਾਈ।
ਦੋ ਸੌ ਰੁਪਈਆ ਮੈਂ ਦੱਸਿਆ।
ਜਿਨ੍ਹਾਂ ਦੇ ਮਣੀ ਲਿਖੇ ਹੋਏ ਨੇ ਉਹ ਕੀ ਕਰਨਗੇ ਹੁਣ?
ਤੇ ਹੁਣ ਮੈਂ ਤਾਂ ਨਹੀਂ ਆਖਿਆ ਅੱਠ ਵਜੇ ਤੱਕ ਆਓ।
ਹਾਂ।
ਨਹੀਂ ਆਇਓ।
ਨਾ, ਮੈਂ ਤਾਂ ਨਹੀਂ ਕਿਹਾ ਅੱਠ ਵਜੇ ਆਓ। ਜਿਹਨੇ ਛੱਡਣੀ ਉਹਨੂੰ ਕਹਾ ਸੱਤ ਵਜੇ ਆ ਜਾਓ ਇੱਥੇ।
ਹਰੀ ਬੋਤਲ ਤੇ ਫਿੱਕੀ ਆ ਇੰਨਾ ਕੁ ਰੰਗ ਫੈਲ ਰਿਹਾ ਯਾਰ।
ਲਿਖੀ ਸੌ ਰੁਪਏ।
ਜੋਗਿੰਦਰ ਮੋਹਨ।
ਆ ਵੇਖ
ਸੱਜਾ ਪਾਸਾ ਹਰਾ ਕਾ ਕਾਲਾ?
ਬਸ।
ਜੋਗਿੰਦਰ ਮੋਹਨ ਕਰੀ ਲਾਲ ਆ ਸੱਜੇ ਬੰਦ ਨਾਲ।
ਸੱਜੀ ਬਗਲ ਅੱਧੀ ਕਾਲੀ ਦਾ ਖੱਟੀਆਂ।
ਗੁਲਾਬੀ।
ਖੱਬੀ ਬਗਲ।
ਸਰਪੰਚਾ ਭਰੀ ਲਾਲ। ਇੱਥੇ ਲਾਲ ਭਰੀ ਸੱਜੀ ਬਗਲ ਚ।
ਹੈਗਾ ਇੱਕ ਸੱਜੀ ਬਗਲ ਵਾਲਾ, ਮੈਂ ਤੈਨੂੰ ਦੱਸਦਾ।
ਆ ਘੰਟ ਪੂਛ ਯਾਰ।
ਸੱਠ ਤਾਂ ਹੋ ਗਿਆ ਨਾ ਬਈ ਯਾਰ।
ਹੂੰ।
ਰੰਗ।
ਉਹ ਉਹਦੇ ਇੱਥੇ ਥੱਲੇ ਭਰਿਆ। ਹਾਂ ਹਾਂ, ਥੱਲੇ ਢਿੱਡ ਜੇ ਆ ਤੋੜ ਲਿਆਓ।
ਜਮਾ ਕਰ ਕੋਲ ਕੋਲ ਵਾਧੂ ਆ। ਆ ਬਾਈ ਲਿਖੀ ਆ ਜਾ ਬਾਈ।
ਲਿਖੇ ਕਬੂਤਰ ਕੋਈ ਕਰਨ ਵਜੀਦ ਕੌਰ ਤੇ ਬਾਬਾ ਵਜੀਦ ਕੌਰ ਦੋ।
ਕਰਨਾ ਅੱਖਾਂ ਜੀ ਅੱਖਾਂ ਕਰਨੀਆਂ। ਹਾਂਜੀ ਰੰਗ ਬੋਲੋ, ਰੰਗ ਰੰਗ ਬੋਲੋ। ਖੱਬੇ ਪਾਸੇ ਨਾ। ਹਾਂ, ਦੂਜੇ ਮੋਢੇ 'ਚ ਵੇਖ ਲਓ, ਹੈ ਕੋਈ? ਠੀਕ ਹੈ।
ਦੂਜਾ ਵੀ ਲੈ ਲਈ ਬਾਬਾ ਵਜੀਦ ਕੌਰ, ਇੱਕ ਹੋਰ ਲਾਉਣਾ।
ਪ੍ਰੀਤ ਮੋਹਨ, ਹਾਂਜੀ ਬਾਈ ਬੋਲੋ। ਪ੍ਰੀਤ ਮੋਹਨ ਕੇ, ਪ੍ਰੀਤ ਮੋਹਨ ਕੇ, ਦੋਨੇ ਟੁੱਸੇ ਗੁਲਾਬੀ, ਹਰੀ ਪੂਛ। ਅੱਖਾਂ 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 ਕਾਲੀਆਂ, ਦੋਵੇਂ ਟੂਸੇ ਗੁਲਾਬੀ, ਹਰੀ ਪੂਛ, ਤੇ ਪੂਛ ਹਰੀ। ਓਕੇ ਭਰਾ, ਨਿਬੜ ਚੱਲਿਆ ਕੰਮ, ਇੱਕ ਰਹਿ ਗਿਆ ਲੱਗਦਾ ਹਨਾ।
ਹੋਰ ਯਾਰ
ਚੌਂਹਠ। ਆ ਜਾ ਆ ਜਾ, ਲਿਆ ਲਿਖਿਆ
ਉਹ ਸੱਤਰ ਤਾਂ ਹੋ ਹੀ ਜਾਣੇ ਆ।
ਖੱਬੀ ਹੈ। ਹਾਂ ਠੀਕ ਹੈ। ਹਾਂਜੀ ਬਾਈ, ਕਿਹਦੇ ਨਾਂ ਤੇ ਆਈ? ਸਿੱਧਾ ਕਰ ਲਾ ਉਧਰ ਨੂੰ ਯਾਰ।
ਆਪਦੇ ਵੱਲ ਨੂੰ ਪਿੰਜਰਾ ਕਰ ਲਾ।
ਭਾਈ ਸਰਪੰਚ, ਰੰਗ ਕਿੱਥੇ ਆ? ਰੰਗ ਭੰਨਣਾ ਸੀ ਯਾਰ।
ਇੱਥੇ ਹੀ ਆ ਮੁੰਡਿਆਂ ਕੋਲੇ ਬਾਈ, ਮੇਰੇ ਕੋਲ ਤਾਂ ਹੈ ਹੀ ਨਹੀਂ।
ਨੀਲਾ ਕਹਿੰਦੇ, ਨੀਲਾ ਨਹੀਂ ਲਾਉਣਾ। ਨਹੀਂ ਲਾਉਣਾ ਨੀਲਾ?
ਸ਼ਹਿਰਾ।
ਆਖੀ ਐ ਕਹੀਆਂ ਨੀਲਾ ਨਹੀਂ ਲਾਉਣਾ, ਲਿਆਵਾਂ ਨੀਲਾ ਲਾਉਣਾ? ਪਰ ਰੰਗ ਤਾਂ ਫਿਰ ਭੰਨਣਾ ਹੀ। ਭਾਈ ਸਰਪੰਚ, ਲਾ ਦਈਏ ਨੀਲਾ? ਲੈ ਹੁਣ ਨੀਲਾ ਚੱਲੇਗਾ। ਇਹਨੂੰ ਪੁੱਛੋ ਬਾਈ।
ਅੱਖਾਂ ਜੀ ਲਾ ਲਓ ਯਾਰ ਆਪਾਂ ਮੈਂ।
ਚੱਲ ਜੂਗਾ, ਚੱਲ ਜੂ ਬਾਈ, ਚੱਲਣ ਨੂੰ ਕੀ ਹੈ ਯਾਰ, ਨਿਸ਼ਾਨੀ ਲਾਉਣੀ ਆਪਾਂ।
ਲਿਆਓ ਬਾਈ ਲਿਆਓ। ਹਾਂ ਬਸ ਬਸ ਇੰਨਾ ਹੀ ਆ।
ਨੀਲਾ ਲਾ ਦਿੰਦੇ ਆਪਾਂ, ਨਿਸ਼ਾਨੀ ਲਾਉਣੀ ਆ।
ਮੈਂ ਤੁਹਾਨੂੰ ਨਿਬੜ ਗਿਆ ਕੰਮ।
ਆ ਪੂਛ ਵੀ ਆ ਬਾਈ ਯਾਰ, ਪੂਛ
ਜੀ ਟੋਰੀ
ਕਾਲੀ ਕਾਲਾ ਚੀਨਾ ਲਿਖ ਲਿਆ ਵੇ।
ਨਹੀਂ ਫਿਰ ਵੀ ਮੜਾ ਕਰ ਦਿੰਦਾ ਕਿ ਨਹੀਂ ਲੋੜ। ਚੱਲ
ਟੋਰੀ ਜੀ।
ਉਰਾ ਲਿਆ ਏ ਲਾ।
ਇਹ ਹੁਣ ਤੁਸੀਂ ਵਿਖਾਉਣੀ ਇੰਨੀ ਕਰੀ ਤੇ ਜਾਂਦੇ ਹੋ ਤੁਸੀਂ।
ਹਾਂ, ਲਗਾ ਦਿਆਂਗੇ, ਕੋਈ ਗੱਲ ਨਹੀਂ।
ਹਾਂ ਇਹਦੇ ਲਿਖਾਂ।
ਹਾਂ, ਉਹਦੇ ਜਾਮਣੀ ਜੀ ਆ।
ਭਰਾਈ ਵੀਰ, ਪਾਣੀ ਪਈਏ। ਪੰਜ ਵੀਰ ਲਿਆ, ਕਾਲੀ ਕਰਾ। ਵਿੱਕੀ ਵੀਰੇ
ਆ ਲਾ
ਧੰਨਵਾਦ ਬਾਈ।
ਆ ਵੀਰ ਚੱਕੀ ਯਾਰ ਪਿੰਜਰਾ ਯਾਰ ਬਾਈ।
ਆ ਗਲਾ ਫੜ ਲਈ ਬਾਈ।
ਬਹੁਤ ਆ ਕਬੂਤਰ ਬਾਈ, ਘੰਡ ਪੁੱਛਾਂ ਵਾਲੇ ਤੁਸੀਂ ਰੰਗ ਲਾਉਣ ਲੱਗੇ।
ਲਾ ਲਓ ਲਾ ਲਓ ਜਿੱਥੇ ਮਰਜੀ।
ਚੱਲ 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 ਸਰਪੰਚ ਸਾਹਿਬ, ਪਾਣੀ ਦੀ ਆਵਾਜ਼ ਦਵਾ ਦਿਓ, ਮੈਂ ਤਾਂ ਕਹਿੰਦਾ ਛੱਡ ਗਏ।
ਹਾਂ।
ਹੋਰ।
ਇਹ ਦਿਓ ਪਾਣੀ ਦੀ ਬਾਈ ਬਾਈ ਪਾਣੀ ਦਿਓ ਉਹਨੂੰ ਕੋ ਬਾਈ। ਹਾਂ, ਉੱਚੀ ਕਰਕੇ ਲਾਇਆ, ਕੋਠੇ ਤੇ ਚੜ ਜਾ।
ਕੋਠੇ ਤੇ ਚੜ ਜਾ।
ਹਾਂ ਹਾਂ ਹਾਂ, ਸਹੀ ਗੱਲ ਆ।
ਮੋਹਰਾਂ ਲਿਆ ਮੋਹਰ।
ਮੋਹਰ ਲਿਆ ਪਹਿਲਾਂ, ਮੋਹਰ ਲਿਆਓ ਭੱਜ ਕੇ ਯਾਰ ਬਾਈ।
ਲਿਆਓ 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 ਬਾਈ ਮੋਹਰ। ਮੋਹਰ ਲਾ ਕੇ ਦਿਓ, ਲੈ ਮਾਰੋ ਕੰਮ ਨਿਬੜਿਆ।
ਕਿੱਥੇ ਰੰਗ ਭੰਨ ਲਿਆ ਬਾਈ ਤੁਸੀਂ?
ਲਿਆਓ ਬਾਈ ਰੰਗ ਭੰਨ ਕੇ ਲਿਖਾ ਜੀ ਆਪਦਾ।
ਬੱਦਾ ਹਾਂ, ਲਿਖਾ ਦੀ ਬਾਈ।
ਉਹ ਤੰਨੇ ਓਏ ਆ ਫੜ, ਨਿਬੜ ਗਿਆ ਕੰਮ।
ਨਿਬੜ ਗਿਆ।
ਉਹਦੇ ਹੀ ਪਾ ਲਾ। ਹਾਂ, ਤੇਰੇ ਵੇਲੇ ਰਹਿੰਦਾ ਹੀ ਹਾਲੇ। ਹਾਂ ਹਾਂ, ਅਸੀਂ ਤਾਂ ਕੰਮ ਨਿਬੇੜਤਾ ਯਾਰ ਭਾਈ ਯਾਰ।
ਰੁਕ ਜਾਂਦਾ ਦਸ ਮਿੰਟ ਯਾਰ।
ਹਾਂ।
ਖੜੋ ਜਾ, ਕੱਢ ਦਿੰਦਾ। ਆ ਕਿੰਦੇ ਨਾਂ ਤੇ ਲਿਖਾਉਣਾ?
ਗੁਰਨਮਾਜ।
ਰਾਜਾ ਰਾਜਾ ਹੁਣ ਹੌਲੀ।
ਦੋਵੇਂ ਥਾਂ ਤੇ ਨਿਕਲੀ।
ਮਾੜੀ ਗੱਲ ਆ ਤੁਹਾਡੇ ਵਾਸਤੇ ਯਾਰ, ਮਾੜੀ ਗੱਲ ਆ ਤੁਹਾਡੇ ਵਾਸਤੇ।
ਓਏ ਸ਼ੀਬੂ, ਐਵੇਂ ਆਵੇਂਗਾ ਤੂੰ? ਇਹ ਲੇਟ ਹੋ ਗਏ ਤੇ ਤੁਹਾਡੇ ਕਰਕੇ ਕੰਮ ਰੁਕਿਆ।
ਨਹੀਂ, ਹਰੇਕ ਥਾਂ ਹੀ ਲੇਟ ਹੁੰਦੇ ਆ, ਹਰੇਕ ਥਾਂ।
ਉਹ ਮੋਹਰ ਹੈਗੀ ਬਾਈ, ਮੋਹਰ ਲੈ ਆਏ।
ਮੋਹਰ ਲਿਆ
ਹਾਂ, ਮੋਹਰ ਲੈ ਆਏ।
ਪਾਣੀ ਦੀ ਆਵਾਜ਼ ਦਿਓ ਫਿਰ।
ਬਾਹਰ ਲਾਓ ਜੇ ਮੋਹਰਾਂ।
ਪਾਣੀ ਦੀ ਆਵਾਜ਼ ਦਿੱਤੀ ਆ, ਬਾਹਰ ਹੀ ਲਾਵਾਂਗੇ।
ਚੰਗਾ ਭਾਈ। ਹਾਂ ਹਾਂ, ਠੀਕ ਆ।
ਗਲੀ ਚ ਲਵਾ ਦਿਓ ਇੱਕ ਬੰਦੇ ਦੋ ਤੇ।
ਆ ਯਾਰ, ਮੈਂ ਗੇਟ ਤੇ ਖਲੋਏ ਨਾ ਗੁਰਦੁਆਰੇ ਦੇ, ਤੇ ਬਾਹਰ ਕੱਢੀ ਜਾਣੇ ਗਲੀ ਚ ਮੋਹਰ ਲਾ ਲਾ ਕੇ, ਤੇ ਗਲੀ ਚ ਓਲੇ ਲਾਈ ਜਾਣੇ ਆ ਤੇ ਦੋ ਦੋ ਬੰਦੇ।
ਬਾ ਆਵਾਜ਼ ਦੇ ਤੋ ਤੇਰੀ ਆਵਾਜ਼ ਦਿੱਤੀ ਹੋਰ।
ਟਾਈਮ ਨਾ ਆਇਆ ਕਰੋ ਯਾਰ, ਐ ਨਾ ਕਰਿਆ ਕਰੋ ਯਾਰ ਧੱਕਾ।
ਰੱਤੇ ਪੇਜ ਹੀ ਮੁੱਕ ਗਿਆ ਹੁਣ, ਆ ਕਿੱਥੇ ਲਿਖਾਈਏ?
ਗਾਮਾ ਗਾਮੇ ਵਾਲਾ।
ਹੈ ਬਈ, ਪੇਜ ਮੁੱਕ ਗਿਆ ਹੁਣ, ਇਹਨੂੰ ਕਿੱਥੇ ਲਿਖੀਏ?
ਕੋਈ ਨਹੀਂ, ਇੱਕ ਥੱਲੇ ਲਿਖ ਲਿਆ, ਲੋੜ ਨਹੀਂ, ਇੱਕ ਹੀ ਰਹਿ ਗਿਆ। ਰੰਗ ਇਹਦੇ ਸਾਦਾ ਹੀ ਨੇ, ਇੱਕ ਪਾਸਾ ਦੂਸਰਾ।
ਰੱਤਾ ਪਾ ਦੇ।
ਚਲੋ ਉਹ ਕੋਈ ਨਹੀਂ, ਕੋਈ ਨਹੀਂ ਬਾਈ।
ਚੱਲ ਗਏ ਆ ਚੱਕ।
ਹੂੰ, ਇੱਕ ਵਾਰੀ ਇੱਥੇ ਹੀ ਪਿਆ ਰਹਿੰਦੇ ਆ ਪਿੰਜਰਾ ਚੱਕ ਲਾ ਕੱਲਾ, ਆਸਮਾਨ ਪਿਆ ਰਹਿੰਦੇ ਆਪਣਾ।
ਪਿੰਜਰਾ ਹੀ ਚੱਕ ਲਗੇ, ਚੁੰਨੀ ਵੀ ਪਈ ਰਹਿੰਦੀ।
ਹੂੰ, ਪਈ ਰਹਿੰਦੇ। ਤੂੰ ਬਣਾ ਵੀਡੀਓ।
ਮਨੂ।
ਬਰਫ।
ਚੱਲ ਵੀ ਵਿੱਕੀ। ਲਓ ਜੀ, ਧੰਨਵਾਦ। ਲੱਗੀ ਜਾਂਦੇ ਓਲੇ ਬਾਈ ਬਾਜੀ ਤੇ ਪਿੰਡ ਮਹਿਮੇ। ਵੀਹ ਗਈ ਜਾਂਦਾ ਵੀਹ। ਮੜਾ ਐ ਨੂੰ ਅੜੀ ਭਾਈ ਯਾਰ। ਫੜ ਜੀ ਨਾਲ ਮਾਰੀ ਨਾਲ।
ਧਿਆਨ ਰੱਖੀ ਓਏ। ਬੋਲੀ। ਇੱਧਰ ਆ, ਇੱਧਰ ਆ।
ਆ ਨਿੰਮ ਚ ਗਈ ਓਏ। ਉਹ ਤੁਸੀਂ ਗਿਣਤੀ ਰੱਖੋ, ਇਹ ਗਿਣਤੀ ਯਾਰ। ਹੂੰ। ਉਹ ਨਹੀਂ ਹੁੰਦਾ।
ਕਿੱਥੇ ਆ? ਐ ਨਾ ਕਰਿਆ ਕਰੋ ਚੰਗਾ, ਲੇਟ ਨਾ ਆਇਆ ਕਰੋ ਤੁਸੀਂ ਯਾਰ।
ਇੱਕ ਦੀ ਸ਼ਾਇਦ ਵਿੱਚ ਕੱਲੀ ਕਾਲੀ ਬਗਲ ਆ ਹਨਾ, ਇੱਕ ਦੀ ਕੱਲੀ ਕਾਲੀ ਬਗਲ ਆ, ਆਪਣੇ ਵਾਲਾ ਹੋ ਜਾਂਦਾ।
ਹਾਂ,
ਸ਼ਰਾਬ ਪੀਂਦੇ
ਉਹਨਾਂ ਹੀ ਬਣਾ ਕੇ ਲਈ ਐਂਟਰੀਆਂ ਦੀ ਮੜੇ।
ਇਹ ਜਰਾ ਮੋਬਾਈਲ ਵਾਲਾ ਮਸਲਾ ਪੱਟਿਆ ਗੱਲਾਂ ਗੱਤੀ ਨਾਲ।
ਲਾਲ ਜਿਹਾ ਤਾਂ ਨਹੀਂ ਵੇਖੀ?
ਆਵੇ ਹੁਣੇ ਕਰ ਲੈਨੇ ਆ, ਗੋਰੇ ਕੋਲ ਲਿਸਟ ਹੈ, ਗੋਰੇ
ਬਗਲਾਂ ਕਾਲੀਆਂ।
ਇਹਦਾ ਢਿੱਡ ਵਾਲੇ ਵਾਹਵਾ ਨੇ ਯਾਰ।
ਇੱਕ ਦੋ ਜਣਾਂ ਦੀਆਂ।
ਘਰੇ ਨਹੀਂ ਹੈਗੇ।
ਯਾਰ ਇੱਕ ਵਾਰੀ ਜਿੰਦਾ।
ਸਾਰੇ ਬੰਦੇ ਜਾਣਦੇ ਆ ਆਪਾਂ ਨੂੰ ਯਾਰ।
ਹਾਂ ਫਿਰ ਗੋਰੀ ਕਿਵੇਂ ਆ?
ਆ ਵਧੀਆ ਬਾਈ ਜੀ।
ਤੇ ਕਿਵੇਂ ਆ ਕਬੂਤਰੀ ਸੈੱਟ ਫਿਰਦੀ ਆ ਕਿ ਨਹੀਂ?
ਹਾਂ ਵਧੀਆ ਫਿਰਦੀ ਬਾਈ ਜੀ।
ਵਧੀਆ ਹੀ ਚਾਹੀਦੀ ਆ। ਤੇ ਕਿਵੇਂ ਆ, ਕਿੰਨੀਆਂ ਚ ਆ?
ਕਿੰਨ ਕਿੰਨੇ ਭਾਈ ਓਲੇ ਚ ਓਲੇ ਚ ਪਹਿਲਾਂ ਡਿੱਗ ਪਈ ਸੀ, ਉਹ ਫਿਰ ਉੱਡ ਗਈ।
ਨਹੀਂ ਯਾਰ, ਡਿੱਗੀ ਤਾਂ ਨਹੀਂ ਯਾਰ,
ਨਹੀਂ ਨਹੀਂ ਡਿੱਗੀ ਤਾਂ ਨਹੀਂ ਸੀ, ਕੰਨੀ ਤੇ ਖੜੀ ਸੀ ਬਈ।
ਕੰਨੀ ਤੇ ਖੜੀ ਸੀਗੀ। ਠੀਕ ਆ। ਤੂੰ ਤੂੰ
ਕਬੂਤਰੀ ਬਹੁਤ ਚੰਗੀ ਫਿਰਦੀ ਆਪਣੀ। ਅੱਜ ਆਪਾਂ ਬਾਈ ਜਿੱਤ ਕੇ ਲਿਜਾਣੀ ਆ।
ਠੀਕ ਆ। ਕਿੰਨੀਆਂ ਗੋਲੀਆਂ ਖਾਧੀਆਂ ਤੇਰੀਆਂ?
ਹੋਰ ਬਾਈ ਖਾਧੀਆਂ ਪੰਜ ਸੱਤ ਫੀਮ ਖਾਧੀ ਹੋਈ ਆ ਤੇ ਪੰਜ ਪੰਜ ਪ੍ਰੈਗਾ ਖਾਧੇ ਹੋਏ ਆ ਤੇ ਦਾ ਪਾਈ ਭਗਤਾ।
ਠੀਕ ਆ। ਠੀਕ। ਕਿਹੜੇ ਪਿੰਡ ਆ ਬਾਜੀ? ਭਾਈ ਤਾਂ ਵੀ ਕਿਹੜੇ ਪਿੰਡ ਆ ਬਾਜੀ?
ਪਤਾ ਨਹੀਂ ਯਾਰ ਕਿਹੜਾ ਪਿੰਡ ਆ, ਮੈਂ ਤਾਂ ਪਿੰਡ ਤੋਂ ਬਾਹਰ ਫਿਰਦਾ।
ਅੱਛਾ,
ਹੋਰ ਮੈਂ ਪੁ- ਪੁੱਛ ਕੇ ਤੈਨੂੰ ਦੱਸੂਗਾ। ਹੋਰ ਠੀਕ ਆ? ਹੋਰ ਬਾਈ ਵਧੀਆ ਸਾਰੇ ਗਰੁੱਪ ਵਾਲਿਓ?
ਠੀਕ। ਕੀ ਕਹਿੰਦਾ ਸ਼ਹਿਰੀ ਫਿਰ ਇਹ?
ਖਾਦਾ ਇਹਦਾ ਕੁਛ ਅੱਜ।
ਆ ਛਕਿਆ ਮਾਲ ਮੂਲੀ ਯਾਰ ਚੰਗਾ।
ਆ ਵੇਲਾ ਸਾਰਿਆਂ ਤੋਂ ਲੇਟ ਐਂਟਰੀ।
ਓਏ
ਕੀ ਮਾਹੌਲ ਆ ਹਰਾ?
ਵਧੀਆ ਬਈ ਮਾਹੌਲ
ਹਾਲੇ ਤੂੰ ਗਿਆ ਹੀ ਨਹੀਂ, ਹਾਲੇ ਜਿੱਦੀ
ਵਧੀਆ,
ਵਧੀਆ ਵਧੀਆ ਬਹੁਤ ਵਧੀਆ
ਜਾਨਾ ਤੂੰ।
ਨਜ਼ਾਰੇ ਆਈ ਜਾਂਦੇ ਆ।
ਫਿਰਦੇ ਕਬੂਤਰ ਆਪਣੇ ਆ ਫਿਰਦੇ ਟੌਪ ਦੇ ਨਾਲ ਕਬੂਤਰ।
ਕਰਦਾ ਮੈਂ ਤੇਰਾ ਤੈਨੂੰ ਰੌਲਾ ਪਾਉਣ ਦੀ ਲੋੜ।
ਠੀਕ ਆ, ਵਧੀਆ ਵਧੀਆ ਬਾਈ।
ਹੋਰ ਠੀਕ ਆ ਤੂੰ ਵਿੱਕੀ ਬਈ? ਹੋਰ ਬਾਈ ਛੱਡੀ ਹੋਈ ਆ?
ਠੀਕ। ਹਾਂ,
ਤਾਂ ਹੀ ਬਾਜੀ ਤੇ ਆਏ ਆ, ਹੋਰ ਐਵੇਂ ਆ ਗਏ।
ਇਹ ਉਂਝ ਵੀ ਆਇਆ ਨਾ ਵਿੱਕੀ।
ਪੈਰ ਹੋਇਆ ਭਰਾਵਾ ਬੋਲੀ ਆ।
ਕੌਣ?
ਤੂੰ
ਤੇ ਬਣਾਈ ਜਾਂਦੇ ਸਾਰ ਨੂੰ, ਫਿਰ ਕੀ ਹੋ ਗਿਆ?
ਫਿਰ ਕੀ ਹੋ ਗਿਆ ਯਾਰ?
ਪੰਦਰਾਂ ਉਹ ਕਿਹੜਾ ਸੈਕਸੀ ਬਣਾਈ ਜਾਂਦੇ ਆ।
ਚੱਲ ਦਸ ਵਜੇ ਕੁਛ ਬਾਤ ਕਬੂਤਰ ਕਿੰਨੇ ਰਹਿ ਗਏ?
ਕਬੂਤਰ ਬਾਈ ਦਸ ਗੁਰੂ ਸਾਨੂੰ ਕਿੰਨੇ
ਕਬੂਤਰ ਕਿੰਨੇ ਰਹਿ ਗਏ ਸਤਾ?
ਕਿੰਨੇ ਰਹਿ ਗਏ?
ਕਬੂਤਰ ਤਾਂ ਉਨੇ ਹੀ ਫਿਰਦੇ ਜਿੰਨੇ
ਲੈ ਜਿਹੜੇ ਬਹਿ ਬਹਿ ਗਏ
ਪੰਜ ਸੱਤ ਬਹਿ ਗਏ ਲੈ।
ਬੈ ਬਹਿ ਗਏ ਕਬੂਤਰ।
ਤੇ ਹੋਰ ਇੱਕ
ਗਰਮੀ ਕੀ ਕਹਿੰਦੀ ਅੱਜ ਗੋਰੀ ਫਿਰ?
ਤੇਰੇ ਵਾਲੀ ਕਬੂਤਰੀ,
ਉਹ ਵੇ
ਗਰਮੀ ਤਾਂ ਬਹੁਤ ਹੋ ਗਈ ਅੱਜ।
ਬਹੁਤ ਆ।
ਤੇਰੇ ਵਾਲੀ ਕਬੂਤਰੀ ਵਾਪਸ ਆ ਗਈ।
ਵੇਖ ਲਾ, ਮੈਂ ਚੋਈ ਜਾਨਾ।
ਹਾਂ।
ਤੇਰੇ ਵਾਲੀ ਕਬੂਤਰੀ ਵਾਪਸ।
ਬਿੱਲੀ ਭਿੱਜ ਗਈ ਪਸੀਨੇ ਨਾਲ।
ਆ ਬਾਈ ਕਾਪੀ ਵਾਲੇ ਬੈਠੇ ਆ ਬਾਈ।
ਕਹਿੰਦੇ ਕਾਤਲਾ ਚ ਕਾਤਲ
ਇੱਧਰ ਟੈਂਪਰੇਚਰ ਬਾਈ ਪੰਤਾਲੀ ਦਾ ਹੋ ਗਿਆ।
ਪੰਤਾਲੀ ਦਾ ਟੈਂਪਰੇਚਰ ਆ ਬਾਈ ਤੇ ਤਿੰਨ ਚਾਰ ਕਬੂਤਰ ਬਹਿ ਗਏ ਆ ਨੌ ਵਜੇ ਨੂੰ ਹੀ। ਤੇ ਬਾਕੀ ਬਾਈ ਆਪਣੇ ਵਲੌਗ ਨਾਲ ਸਾਰੇ ਭਰਾ ਜੁੜੇ ਰਹੋ, ਐਂਡ ਜ਼ਰੂਰ ਵਿਖਾਵਾਂਗੇ। ਸਾਡਾ ਵੀ ਦੱਸਾਂਗੇ ਕਿੰਨੇ ਵਜੇ ਬਹਿੰਦਾ ਕਿ ਫਿਰਦਾ। ਤੇ ਉਧਰ ਆ ਗੁਰਮੀਤ ਸਿੰਘ ਮਾਣੇ ਵਾਲਾ, ਇਹਨਾਂ ਦਾ ਵੀ ਦੱਸਾਂਗੇ ਕੀ ਬਣਿਆ ਬਾਈ। ਹਾਂਜੀ ਮਿੱਤਰੋ, ਦਸ ਦੇ ਟਾਈਮ 'ਚ ਬਾਈ ਕਬੂਤਰਾਂ ਦੇ ਗੇਅਰ ਨਿਕਲ ਚੁੱਕੇ ਆ ਤੇ ਫਿਰਦੇ ਆ ਡਿੱਗਦੇ ਬਾਈ। ਦਸ ਦੇ ਟਾਈਮ 'ਚ ਹੀ ਦਿਖਾਉਣੇ ਆ ਕਬੂਤਰ ਤੁਹਾਨੂੰ ਡਿੱਗਦੇ ਵੀ। ਹੋ ਜਾਂਦੇ ਕਿ ਬਗਲੇ ਹੋਏ?
ਬਗਲੇ।
ਬਗਲੇ ਆ ਇਹ ਸਾਲੇ। ਠੀਕ ਆ, ਕਿੱਧਰ ਗਏ ਨੇ? ਇੱਥੇ ਨੀਵੇਂ ਜਿਹੇ ਫਿਰਦੇ ਹੈਂ। ਹੋ ਜਾਂਦਾ ਏ ਭੈਣ ਤੇ ਝਾਕਾ ਨਹੀਂ ਆਉਂਦਾ ਇੱਦਾਂ ਯਾਰ।
ਚੱਕ ਲਓ ਪਰ ਆਪਕੇ
ਕੰਮ ਬੋਲ ਕੇ ਨਾ ਦੱਸਾਂ
ਨੀਵੀਂ ਸ਼ਰੀ ਉਹੀ ਆ ਨੀਵੀਂ।
ਉਹੀ ਆ ਉਹੀ, ਉਹ ਵੀ ਆਂਦੀ। ਨਹੀਂ ਨਹੀਂ।
ਆ ਡੋੜ ਵਾਲੇ ਮੁੰਡੇ ਵੀ ਪਹੁੰਚ ਗਏ ਬਾਈ। ਜਾ ਲੈਣ ਲੈ ਲੈਣੇ
ਉਹ ਡੋਂਗੇ ਨਹੀਂ ਪੂਰੇ ਆਉਣੇ ਉੱਥੋਂ, ਆਪੇ ਕੜਛੀ ਰੱਖ ਦਿਓ, ਇੱਕ ਆਪੇ ਪਾ ਲੈਣੇ ਉਹਨਾਂ। ਨਹੀਂ ਨਹੀਂ, ਇਹਦੇ ਚ ਪਾ ਸਾਈਡ ਤੇ।
ਉਹ ਕੜਛੀ ਪਦਾਰਥ ਹੈਗੇ ਕਿਹੜੇ ਕਿਹੜੇ?
ਵਲੌਗ ਬਣਾ ਲਗੇ।
ਆਪਣੇ ਘਰ ਪਲਾਇਆ ਪਲਾਇਆ। ਉਸਤਾਦ ਉੱਥੋਂ ਹੀ ਪਾ ਲਓ ਯਾਰ।
ਇੱਧਰ ਮਗਰ ਵੇਖਿਆ ਏ।
ਓਏ ਇੱਧਰ ਵੀ ਮੇਲਾ ਲੱਗਾ ਪਿਆ।
ਇੱਧਰ ਵੀ ਮੇਲਾ ਆਵੇ ਨਿਸ਼ਾਨ ਸਾਹਿਬ ਤੇ।
ਨੰਗ ਨੰਗ ਹੈ ਨਾ।
ਬੈਠ ਗਿਆ ਬਾਈ ਜੀ, ਹਰੀ ਬਗਲ ਹਰੇ।
ਗੋਰੇ ਕੀ ਮਾਹੌਲ ਆ ਫਿਰ ਬਾਜੀ ਦਾ?
ਬਾਈ ਅੱਜ ਤਾਂ ਪਟਾਕੇ ਪਈ ਜਾਂਦੇ ਈ।
ਸਹੀ ਆ, ਬਾਹਲੀ ਗਰਮੀ ਅੱਜ ਨਜਾਇਜ਼ ਹੀ।
ਹਾਂ ਯਾਰ, ਅੱਜ ਤਾਂ ਬਾਰਾਂ ਵਜੇ, ਬਾਰਾਂ ਮੁੱਦੇ ਹੋਈ ਜਾਂਦੇ ਕਬੂਤਰ।
ਬਾਰਾਂ ਵਜੇ ਹੀ ਬਾਈ ਡਿੱਗੀ ਜਾਂਦੇ ਬਹੁਤ ਕਬੂਤਰ। ਸਾਡਾ ਤਾਂ ਆਪਦਾ ਡਿੱਗੀ ਜਾਂਦਾ, ਕਿਸੇ ਨੂੰ ਕੀ ਕਵਾਂਗੇ।
ਸਾਡਾ
ਟਾਵਰ ਨੂੰ ਦੋ ਤਿੰਨ ਵਾਰੀ ਝੂਟ ਆਇਆ।
ਹੋ ਗਿਆ ਜੀ ਫਿਰ
ਆ ਆਪਣਾ ਹੀ ਆ, ਆਪਣਾ ਹੀ ਆ।
ਆ ਸਾਡਾ ਕਬੂਤਰ ਆ।
ਓਏ ਕਾਲੀ ਓਏ, ਜਾ ਯਾਰ ਥੱਲੇ ਮਾੜਾ ਜਿਹਾ ਭੱਜ ਕੇ। ਉਹ ਕਬੂਤਰ ਨੂੰ ਚੱਕ ਲੈ ਕੋਈ ਆਪਣਾ।
ਬੰਦੇ ਬਹੁਤ ਖੜੇ ਉੱਤੇ, ਮਾੜਾ ਜਿਹਾ ਬਾਈ ਸੰਭਾਲ ਲਓ ਇਹਦਾ।
ਜਾ ਭੱਜ ਕੇ। ਉਹ ਨਬੀ ਓਏ, ਉਹ ਕਬੂਤਰ ਬਹਿ ਗਿਆ ਆਪਣਾ, ਚਬਾਰੇ ਚੱਕ ਕੇ ਲਿਆ ਉਹਨੂੰ।
ਆਪਣਾ ਕਬੂਤਰ ਵੀ ਬਹਿ ਗਿਆ ਬਾਈ।
ਆਹ ਬਹਿ ਗਿਆ ਸਾਹਮਣੇ, ਆ ਬੈਠਾ।
ਆਪ ਸਾਡਾ ਹੀ ਏ। ਐਵੇਂ ਲੰਘ ਜਾ, ਉਹ ਸਾਹਮਣੇ ਚਬਾਰੇ ਕੋਲੇ।
ਗਲੱਛੀ ਜਾਂਦਾ, ਕੀ ਕਰਦਾ ਏ?
ਹਾਂ, ਗਲੱਛੀ ਜਾਂਦਾ।
ਜਾ ਚੱਕ ਕੇ ਲਿਆ ਉਹਨੂੰ, ਐਵੇਂ ਲੰਘ ਜਾ, ਇੱਥੇ ਛਾਲ ਮਾਰ, ਥੱਲੇ ਲੰਘ ਜਾ ਸਿੱਧਾ।
ਟਾਈਮ ਕਿੰਨਾ ਹੋ ਗਿਆ?
ਲੰਘ ਜਾ, ਲੰਘ ਜਾ, ਲੰਘ ਜਾ ਯਾਰ, ਜਾ ਕਰਕੇ ਨਾਲੇ ਜਾ।
ਕਰਨਾ ਹੀ ਨਹੀਂ ਫਿਰ।
ਕੁੜੀ ਹੈਗੀ ਦੀ ਤਾਂ ਹਜੇ ਤੱਕ ਜੀਭ ਨਿਕਲੀ ਜਾਂਦੀ ਹੈ।
ਆਪਣਾ ਬਾਈ ਕਬੂਤਰ ਬਹਿ ਗਿਆ ਸਾਢੇ ਬਾਰਾਂ ਦੇ ਨੇੜੇ, ਗਰਮੀ ਬਹੁਤ ਸੀਗੀ। ਇੱਕ ਸਾਡਾ ਬੰਦਾ ਉਹ ਵਾਹਣਾ ਚ ਕਬੂਤਰ ਫੜਦਾ ਫਿਰਦਾ, ਉਹ ਆਉਂਦਾ ਸੜਕ ਦੇ ਅੰਦਰ।
ਲੈ ਪਾਣੀ ਨੂੰ ਤਾਂ ਪਾਣੀ ਨੂੰ ਤਾਂ ਮੂੰਹ ਨਹੀਂ ਕਰਦਾ ਰੇ। ਚੱਕ ਲੈ ਸਾਈਡ, ਉਹ ਚੈਨ ਚੱਕ ਲੈ।
ਆ ਚੱਲਿਆ ਟਾਈਮ ਨਾਲ ਘਰੇ ਬਈ ਓਏ, ਸਾਢੇ ਬਾਰਾਂ ਹੀ ਬਹਿ ਗਿਆ ਅੱਜ ਤਾਂ।